ਪੈਸਿਆਂ ਵਾਲਾ ਬਿਆਨ ਨਵਜੋਤ ਕੌਰ ਸਿੱਧੂ ਨੇ ਦੇ ਦਿੱਤਾ, ਉਹ ਕਾਫੀ ਮਹਿੰਗਾ ਪੈ ਗਿਆ ਤੇ rajawarring ਹੋਣਾਂ ਨੇ ਕਾਰਵਾਈ ਕਰ ਦਿੱਤੀ ਹੈ ਤੇ ਨਵਜੋਤ ਕੌਰ ਸਿੱਧੂ ਨੂੰ congress ਚੋਂ ਮੁਅੱਤਲ ਕਰ ਦਿੱਤਾ ਹੈ। ਕੀ ਕਹਿਣਾ ਚਾਹੁੰਦੇ ਹੋ ਇਸ ਮੌਕੇ ਜੀ?
ਕਿ ਸਾਡੇ ਕੋਲੇ 500 ਕਰੋੜ ਰੁਪਏ ਦਾ ਅਟੈਚੀ ਨਹੀਂ ਜਿਹੜਾ ਕਿ ਸੀਐਮ ਦੇ ਅਹੁਦੇ ਵਾਸਤੇ ਚਾਹੀਦਾ। congress ਦੇ ਜਿਹੜੇ ਪੰਜਾਬ ਦੇ ਪ੍ਰਧਾਨ ਹੈ rajawarring, ਉਹਨਾਂ ਬਾਰੇ ਕਿਹਾ ਕਿ ਭ੍ਰਿਸ਼ਟ ਹੈ, ਕਰਪਟ ਹੈ, ਇਹ ਆਗੂ ਦੀ ਅਗਵਾਈ ਹੇਠਾਂ ਮੈਂ ਕਦੇ ਵੀ ਕੰਮ ਨਹੀਂ ਕਰ ਸਕਦੀ। ਤਾਂ congress ਦੇ ਅੰਦਰ ਇੱਕ ਘਮਸਾਨ ਮੱਚ ਗਿਆ।
ਗੱਟੂ ਸੋਸ਼ਲ ਮੀਡੀਆ ਤੇ ਲਿਖਦੇ ਨੇ, ਕਹਿੰਦੇ ਸਾਨੂੰ ਤਾਂ ਉਮੀਦ ਸੀ ਕਿ ਝਾੜੂ ਪਹਿਲਾਂ ਖਿਲਰੇਗਾ, ਕਹਿੰਦੇ ਪਰ ਝਾੜੂ ਤੋਂ ਪਹਿਲਾਂ congress ਹੀ ਖਿਲਰ ਗਈ ਹੈ। ਉਧਰ
partapbajwa ਤੇ ਵੀ ਸਿੱਧੇ ਦੋਸ਼ ਲਾਏ ਹੈ। ਉਹ ਕਹਿੰਦੇ ਭਾਜਪਾ ਦੀ ਚਾਪਲੂਸੀ ਕਰ ਰਹੇ ਹੈ ਕਿਉਂਕਿ ਭਾਜਪਾ ਦੇ ਤੋਂ ਬਚਣਾ ਚਾਹੁੰਦੇ ਹੈ।
ਉਧਰ ਪੰਜ ਸਿੰਘ ਸਾਹਿਬਾਨਾਂ ਦੇ ਵੱਲੋਂ ਜਿਹੜੀ ਸਜ਼ਾ ਸੁਣਾਈ ਗਈ ਹੈ ਉਸ ਨੂੰ ਲੈ ਕੇ ਵੀ ਜਿਹੜੇ ਪੰਜ ਵਿਅਕਤੀ ਨੇ ਉਹ ਅੱਜ ਸੇਵਾ ਨਿਭਾਉਂਦੇ ਨਜ਼ਰ ਆਏ। ਕੀ ਕਹਿਣਾ ਚਾਹੁੰਦੇ ਹੋ ਦੋਨਾਂ ਵਿੱਚ?
ਸਗੋਂ ਵੱਖ-ਵੱਖ ਸਿੱਖ ਜਥੇਬੰਦੀਆਂ ਨੇ ਵੀ ਇਸ ਮਾਮਲੇ ਦੀ ਮੰਗ ਕੀਤੀ ਸੀ ਕਿ ਸਹੀ ਢੰਗ ਨਾਲ ਗੱਲ ਨਹੀਂ ਹੋਈ। ਮਜੀਠੀਆ ਤੇ ਗੰਭੀਰ ਮਾਮਲਾ ਬਣਦਾ ਨਜ਼ਰ ਆ ਰਿਹਾ ਹੈ।
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਗੱਲ ਕਰਾਂਗੇ ਨਵਜੋਤ ਕੌਰ ਸਿੱਧੂ ਹੁਣਾਂ ਦੀ, ਜਿਨ੍ਹਾਂ ਨੇ ਪੰਜਾਬ ਦੀ ਸਿਆਸਤ ਦੇ ਵਿੱਚ ਖਾਸ ਕਰਕੇ congress ਦੇ ਵਿੱਚ ਕਾਫੀ ਤਰ੍ਹਾਂ ਦੀ ਉਥਲ-ਪੁਥਲ ਹੈ ਜਿਹੜੀ ਉਹ ਮਚਾ ਦਿੱਤੀ ਹੈ। ਇਸ ਤੋਂ ਇਲਾਵਾ ਲਾਪਤਾ ਸਰੂਪ ਦੇ ਮਾਮਲੇ ਨੇ, ਇਸ ਤੋਂ ਇਲਾਵਾ ਸਿੰਘ ਸਾਹਿਬਾਨਾਂ ਦੇ ਵੱਲੋਂ ਇੱਕ ਖਾਸ ਅਪੀਲ ਜਿਹੜੇ ਸਿੱਖ ਸੰਸਦ ਮੈਂਬਰ ਨੇ ਉਹਨਾਂ ਨੂੰ ਕੀਤੀ ਗਈ ਹੈ। ਵੱਖ-ਵੱਖ ਵਿਸ਼ੇ ਨੇ, ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਿੱਧੂ ਸਾਹਿਬ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ
ਬੜਾ ਮਿਹਰਬਾਨੀ, ਇੰਨੇ ਸਤਿਕਾਰ ਨਾਲ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ।
ਜੀ।
ਅਹਿਮ ਮੁੱਦੇ ਆ ਜਿਨ੍ਹਾਂ ਮੁੱਦਿਆਂ ਦਾ ਤੁਸੀਂ ਜ਼ਿਕਰ ਕਰ ਰਹੇ ਹੋ। ਲਓ ਸਵਾਲ, ਆਪਾਂ ਹਾਜ਼ਰ ਹਾਂ ਦਰਸ਼ਕਾਂ ਦੀ ਕਚਹਿਰੀ 'ਚ।
ਬਿਲਕੁਲ ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਤਾਂ ਜਿਹੜਾ ਪੈਸਿਆਂ ਵਾਲਾ ਬਿਆਨ ਨਵਜੋਤ ਕੌਰ ਸਿੱਧੂ ਨੇ ਦੇ ਦਿੱਤਾ ਉਹ ਕਾਫੀ ਮਹਿੰਗਾ ਪੈ ਗਿਆ ਤੇ rajawarring ਹੋਣਾਂ ਨੇ ਕਾਰਵਾਈ ਕਰ ਦਿੱਤੀ ਹੈ ਤੇ ਨਵਜੋਤ ਕੌਰ ਸਿੱਧੂ ਨੂੰ congress ਚੋਂ ਮੁਅੱਤਲ ਕਰ ਦਿੱਤਾ ਹੈ। ਕੀ ਕਹਿਣਾ ਚਾਹੁੰਦੇ ਹੋ ਇਸ ਮੌਕੇ?
ਬਿਲਕੁਲ, ਨਵਜੋਤ ਕੌਰ ਸਿੱਧੂ ਦੇਖੋ ਸਧਾਰਨ ਪਰਿਵਾਰ ਨਹੀਂ, ਆਪਾਂ ਸਾਰੇ ਜਾਣਦੇ ਹਾਂ। ਨਵਜੋਤ ਸਿੱਧੂ ਜਿਹੜੇ ਹੈਗੇ ਉਹਨਾਂ ਦੀ ਬੀਵੀ ਹੈ ਨਵਜੋਤ ਕੌਰ ਸਿੱਧੂ, congress ਦੇ ਐਮਐਲਏ ਵੀ ਰਹੇ ਹੈ, ਕੱਦਾਵਰ ਆਗੂ ਹੈ, ਜਾਣਿਆ ਪਹਿਚਾਣਿਆ ਚਿਹਰਾ ਹੈ। ਔਰ ਪਿਛਲੇ ਦਿਨਾਂ ਦੇ ਵਿੱਚ ਕੈਂਸਰ ਦੀ ਵੱਡੀ ਇੱਕ ਨਾਮੁਰਾਦ ਬਿਮਾਰੀ ਉਹਦੇ 'ਚ ਉੱਭਰ ਕੇ ਆਪਣੇ ਆਪ ਨੂੰ ਉਹਨਾਂ ਨੇ ਬਾਹਰ ਲਿਆਂਦਾ ਹੈ। ਤੇ ਜਿਹੜਾ ਉਹਨਾਂ ਦਾ ਬਿਆਨ ਹੈ ਉਹਦਾ ਸੁਭਾਵਿਕ ਸੀ ਨੋਟਿਸ ਲਿਆ ਜਾਣਾ। 500 ਕਰੋੜ ਰੁਪਏ ਦੀ ਜਿਹੜੀ ਗੱਲ ਉਹਨਾਂ ਨੇ ਕੀਤੀ ਹੈ, ਬੜੇ ਆਪਣੇ ਸਹਿਜ ਅੰਦਾਜ਼ ਨਾਲ ਉਹਨਾਂ ਨੇ ਕਿਹਾ ਹੈ ਕਿ ਜੇ ਤੁਸੀਂ ਜਿੱਥੋਂ ਮੀਡੀਆ 'ਚੋਂ ਸਾਰਾ ਇਹ ਛਿੰਗੜੀ ਛਿੜੀ ਆਪਾਂ ਜਿਹਨੂੰ ਕਹਿ ਸਕਦੇ ਹਾਂ, ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਦੇ ਅਹੁਦੇ ਦੇ ਲਈ ਨਵਜੋਤ ਸਿੰਘ ਸਿੱਧੂ ਜਿਹੜਾ ਹੈਗਾ ਆਉਣ ਲਈ congress 'ਚ ਕੰਮ ਕਰਨ ਲਈ ਤਿਆਰ ਹੈ ਤੇ ਪੰਜਾਬ ਦਾ ਉਹਨਾਂ ਕੋਲੇ ਬਹੁਤ ਸਾਰਾ ਸੁਪਨਾ ਕਿ ਕਿਸ ਤਰੀਕੇ ਨਾਲ ਪੰਜਾਬ ਦਾ ਭਲਾ ਕੀਤਾ ਜਾ ਸਕਦਾ ਹੈ, ਉਹਦੇ ਲਈ ਨਵਜੋਤ ਸਿੱਧੂ ਤਿਆਰ ਨੇ ਜੇ congress ਮੌਕਾ ਦੇ। ਪਰ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਸਾਡੇ ਕੋਲੇ 500 ਕਰੋੜ ਰੁਪਏ ਦਾ ਅਟੈਚੀ ਨਹੀਂ ਜਿਹੜਾ ਕਿ ਸੀਐਮ ਦੇ ਅਹੁਦੇ ਵਾਸਤੇ ਚਾਹੀਦਾ।
ਜੀ
ਇਹ ਗੱਲ ਕਹਿਣ ਦੇ ਨਾਲ ਇੱਕ ਵੱਡਾ ਵਿਵਾਦ ਛਿੜ ਗਿਆ। ਕੇਵਲ ਗੱਲ ਇੱਥੇ ਖੜਦੀ ਤਦ ਵੀ ਕੋਈ ਗੱਲ ਸੀ। ਉਸ ਤੋਂ ਅੱਗੇ ਨਵਜੋਤ ਕੌਰ ਸਿੱਧੂ ਨੇ ਜਿਹੜੇ ਆਗੂ ਹੈਗੇ ਉਹਨਾਂ ਬਾਰੇ ਜਦੋਂ ਅੱਗੇ ਗੱਲ ਚਲੀ ਗਈ, congress ਦੇ ਜਿਹੜੇ ਪੰਜਾਬ ਦੇ ਪ੍ਰਧਾਨ ਹੈ rajawarring, ਉਹਨਾਂ ਬਾਰੇ ਕਿਹਾ ਕਿ ਭ੍ਰਿਸ਼ਟ ਹੈ, ਕਰਪਟ ਹੈ, ਇਹ ਆਗੂ ਦੇ ਅਗਵਾਈ ਹੇਠਾਂ ਮੈਂ ਕਦੇ ਵੀ ਕੰਮ ਨਹੀਂ ਕਰ ਸਕਦੀ।
ਜੀ।
ਇੱਥੋਂ ਤੱਕ ਕਿ ਜਿਹੜਾ partapbajwa ਵਿਰੋਧੀ ਦਲ ਦੇ ਆਗੂ ਆ, congress ਦੇ ਨੇਤਾ ਲੰਬੇ ਸਮੇਂ ਤੋਂ, ਉਹਨਾਂ ਤੇ ਕਰੋੜਾਂ ਰੁਪਏ ਦੇ ਟਿਕਟਾਂ ਵੰਡਣ ਦੇ, ਲੈਣ ਦੇ ਦੋਸ਼ ਲਾਏ ਹੈ। ਇਸੇ ਤਰੀਕੇ ਨਾਲ ਸੁਖਜਿੰਦਰ ਰੰਧਾਵਾ, ਉਹਨਾਂ ਤੇ ਕਈ ਤਰ੍ਹਾਂ ਦੇ ਗੈਂਗਸਟਰਾਂ ਦੇ ਪੈਸਿਆਂ ਦੇ ਦੋਸ਼ ਲਗਾਏ ਹੈ। ਸੋ ਮੈਂ ਕਹਿਣਾ ਕਿ ਵੀ ਜੋ ਸਥਿਤੀ ਨਵਜੋਤ ਕੌਰ ਸਿੱਧੂ ਨੇ ਬਿਆਨ ਦਿੱਤਾ, congress ਦੇ ਅੰਦਰ ਇੱਕ ਘਮਸਾਨ ਮੱਚ ਗਿਆ।
ਬਿਲਕੁਲ।
ਅੱਜ ਦੀ ਜੇ ਸਥਿਤੀ ਦੀ ਆਪਾਂ ਗੱਲ ਕਰਦੇ ਹਾਂ, ਇਹ ਨਹੀਂ ਪਤਾ ਲੱਗ ਰਿਹਾ congress ਨੂੰ ਕਿ ਉਹਦੇ ਪੈਰਾਂ ਹੇਠ ਜ਼ਮੀਨ ਹੈ ਕਿੱਥੇ ਕੁ। ਜਿਹੜੀ congress ਕੁਝ ਦਿਨ ਪਹਿਲਾਂ ਤੱਕ ਇਹ ਦਾਅਵਾ ਕਰਦੀ ਸੀ ਕਿ ਆਪ ਤੋਂ ਬਾਅਦ ਹੁਣ ਅਸੀਂ 27 ਦੀ ਵਿਧਾਨ ਸਭਾ ਦੀ ਚੋਣ ਚਾਵਾਂਗੇ, ਇਸ ਬਿਆਨ ਦੇ ਨਾਲ ਇੰਨੀ ਕੁ ਧੂੜ congress ਉੱਠੀ ਹੈ, ਇੰਨੀ ਕੁ ਧੂੜ congress ਉੱਠੀ ਹੈ ਕਿ congress ਆਗੂਆਂ ਦੇ ਚਿਹਰੇ ਪਹਿਚਾਨਣੇ ਵੀ ਮੁਸ਼ਕਲ ਹੁੰਦੇ ਨਜ਼ਰ ਆ ਰਹੇ ਹੈ।
ਜੀ
ਜਿੱਤ ਤਾਂ ਦੂਰ ਦੀਆਂ ਗੱਲਾਂ, ਅੱਜ ਦੀ ਸਥਿਤੀ ਅਜਿਹੀ ਬਣੀ ਵੀ ਹੈ।
ਜੀ।
ਔਰ ਉਹਦੇ ਜਵਾਬ ਦੇ ਵਿੱਚ ਦੇਖੋ rajawarring ਨੇ ਜਦੋਂ ਬਿਆਨ ਆਇਆ ਨਵਜੋਤ ਕੌਰ ਸਿੱਧੂ ਦੇ ਉੱਤੇ ਕਾਰਵਾਈ ਕਰਦਿਆਂ ਉਹਨਾਂ ਨੂੰ ਮੁਅੱਤਲ ਕੀਤਾ, ਹਾਲਾਂਕਿ ਉਹਦੇ 'ਚ ਕੋਈ ਹੋਰ ਵੇਰਵਾ ਨਹੀਂ ਦਿੱਤਾ, ਸਪਸ਼ਟ ਇੰਨਾ ਹੀ ਕਿਹਾ ਗਿਆ ਕਿ ਤੁਹਾਨੂੰ ਪਾਰਟੀ ਦੀ ਜਿਹੜੀ ਮੁੱਢਲੀ ਮੈਂਬਰਸ਼ਿਪ ਹੈ ਉਸ ਤੋਂ ਮੁਅੱਤਲ ਕੀਤਾ ਜਾਂਦਾ ਹੈ।
ਹੂੰ।
ਉਸ ਤੋਂ ਬਾਅਦ ਫਿਰ ਲੜਾਈ ਸ਼ੁਰੂ ਹੋ ਜਾਂਦੀ ਹੈ ਨਵਜੋਤ ਕੌਰ ਸਿੱਧੂ ਦੇ ਖਿਲਾਫ। ਜਿੰਨੇ ਵੀ ਇਸ ਵੇਲੇ congress ਦੇ ਮੌਜੂਦਾ ਆਗੂ ਆ, ਚਾਹੇ ਆਪਾਂ ਬਾਜਵਾ ਦੀ ਗੱਲ ਕਰ ਲਈਏ, rajawarring ਦੀ ਗੱਲ ਕਰ ਲਈਏ, ਸੁਖਜਿੰਦਰ ਰੰਧਾਵਾ ਦੀ ਗੱਲ ਕਰ ਲਈਏ, ਸਾਰਿਆਂ ਨੇ ਇੱਕ ਤੋਂ ਬਾਅਦ ਇੱਕ ਜਾਂ congress ਜਿਹੜੇ ਸਪੋਕਸਪਰਸਨ ਉਹਨਾਂ ਵੱਲੋਂ ਇੱਕ ਤਰੀਕੇ ਨਾਲ ਮੈਂ ਕਹਿੰਦਾ ਕਿ ਨਵਜੋਤ ਕੌਰ ਸਿੱਧੂ ਦੇ ਖਿਲਾਫ ਮੋਰਚਾ ਹੀ ਖੋਲ੍ਹ ਦਿੱਤਾ ਗਿਆ congress ਵੱਲੋਂ।
ਜੀ।
ਔਰ ਇਹਦੇ ਤੇ ਕੋਈ ਲੱਗਦਾ ਨਹੀਂ ਕਿ ਕੋਈ ਟਿਕਾਅ ਜਾਂ ਇਸ ਤੇ ਕੋਈ ਸਥਿਤੀ ਸੰਭਲਦੀ ਨਜ਼ਰ ਆਉਂਦੀ ਹੈ। ਔਰ ਸਾਰੀ ਇਹਦੀ ਹੋਰ ਵੀ ਇੱਕ ਦਿਲਚਸਪ ਸਥਿਤੀ ਇਹ ਹੈ ਕਿ ਇੰਨਾ ਕੁਝ ਵਾਪਰ ਗਿਆ ਇਸ ਮਾਮਲੇ 'ਚ ਪਾਰਟੀ ਹਾਈ ਕਮਾਂਡ, ਜਿਹੜੀ ਪਾਰਟੀ ਹਾਈ ਕਮਾਂਡ ਤੋਂ ਭਾਵ ਮੇਰਾ ਭਾਵ ਜਿਹੜੀ ਨੈਸ਼ਨਲ ਲੀਡਰਸ਼ਿਪ ਹੈ, ਉਹਨੇ ਬਿਲਕੁਲ ਚੁੱਪੀ ਧਾਰੀ ਹੋਈ ਹੈ, ਅਜੇ ਤੱਕ ਇੱਕ ਵੀ ਲਫ਼ਜ਼ ਇਸ ਮੁੱਦੇ ਤੇ ਨਹੀਂ ਬੋਲਿਆ।
ਹੂੰ।
ਔਰ ਪੰਜਾਬ 'ਚ congress ਜਿਹੜੀ ਹੈ ਘਮਸਾਨ ਮੱਚਿਆ ਹੋਇਆ ਹੈ। ਇਸ ਵੇਲੇ ਸਭ ਤੋਂ ਵੱਡਾ ਪੋਲੀਟੀਕਲ ਇਸ਼ੂ ਪੰਜਾਬ 'ਚ ਮੈਂ ਕਹਾਂਗਾ ਤਾਂ congress ਦੀ ਕੀ ਸਥਿਤੀ ਬਣੇਗੀ, ਨਹੀਂ ਬਣੇਗੀ, ਆਪਣੋ ਆਪਣੀ ਰਾਏ ਆਪਣੋ ਆਪਣੇ ਢੰਗ ਨਾਲ ਸਾਰੇ ਗੱਲ ਕਰਦੇ ਆ, ਪਰ ਕਾਂਗਰਸ ਇਸ ਵੇਲੇ ਕਚਹਿਰੇ 'ਚ ਖੜੀ ਹੈ, ਕਟਹਿਰੇ 'ਚ ਖੜੀ ਹੈ।
ਜੀ ਜੀ। ਹੂੰ
ਮੈਂ ਇਹ ਗੱਲ ਕਹਿ ਕੇ ਭਰਾ ਤੁਸੀਂ ਸਵਾਲ ਲਿਓ, ਆਪਾਂ ਦੇਖੋ ਪੰਜਾਬੀ ਲਿਟਰੇਚਰ ਵਾਲੇ ਸਾਰੇ ਸਟੂਡੈਂਟ ਰਹੇ ਆ, ਕੁਲਵੰਤ ਸਿੰਘ ਵਿਰਕ ਦੀ ਕਹਾਣੀ ਮੈਨੂੰ ਚੇਤੇ ਆਉਂਦੀ ਹੈ।
ਹੂੰ
ਉਦੋਂ ਕਹਾਣੀ ਦਾ ਨਾਂ ਸੀ ਤੂੜੀ ਵਾਲੀ ਪੰਡ। ਉਹ ਕਹਿੰਦੇ ਤੂੜੀ ਵਾਲੀ ਪੰਡ ਇੱਕ ਕਿਸਾਨ ਨੇ ਸਿਰ ਤੇ ਚੱਕੇ ਸੀ, ਜਦੋਂ ਸੱਥ 'ਚ ਉਹਦੇ ਲੰਘਣ ਲੱਗਿਆ ਤਾਂ ਪੰਡ ਖੁੱਲ ਗਈ, ਸਾਰੀ ਜਿਹੜੀ ਪੰਡ ਆ ਉਹ ਸੱਥ 'ਚ ਖਿੰਡ ਗਈ।
ਜੀ
ਇਸ ਤਰ੍ਹਾਂ ਵਿਰਕ ਦੀ ਜਿਹੜੀ ਤੂੜੀ ਵਾਲੀ ਪੰਡ ਦੀ ਤਰ੍ਹਾਂ ਇਸ ਵੇਲੇ ਸੱਥ ਦੇ ਵਿੱਚ ਖਿੰਡ ਚੁੱਕੀ ਹੈ ਕਾਂਗਰਸ। ਪਤਾ ਨਹੀਂ ਇਹ ਪੰਡ ਇਕੱਠੀ ਹੋ ਪਾਏਗੀ ਕਿ ਨਹੀਂ ਹੋ ਪਾਏਗੀ, ਵੱਡਾ ਸਵਾਲੀਆ ਨਿਸ਼ਾਨ ਹੈ ਇਸ ਵੇਲੇ। ਜੀ
ਜੀ ਸਿੱਧੂ ਸਾਹਿਬ, ਜਿਹੜੀ ਗੱਲ ਤੁਸੀਂ ਕੀਤੀ ਹੈ ਇਹੀ ਗੱਲ ਰਵਨੀਤ ਬਿੱਟੂ ਵੀ ਕਹਿ ਰਹੇ ਨੇ। ਰਵਨੀਤ ਬਿੱਟੂ ਸੋਸ਼ਲ ਮੀਡੀਆ ਤੇ ਲਿਖਦੇ ਨੇ, ਕਹਿੰਦੇ ਸਾਨੂੰ ਤਾਂ ਉਮੀਦ ਸੀ ਕਿ ਝਾੜੂ ਪਹਿਲਾਂ ਖਿਲਰੇਗਾ, ਕਹਿੰਦੇ ਪਰ ਝਾੜੂ ਤੋਂ ਪਹਿਲਾਂ ਕਾਂਗਰਸ ਹੀ ਖਿਲਰ ਗਈ ਹੈ। ਉਧਰ ਸੁਖਜਿੰਦਰ ਰੰਧਾਵਾ ਨੇ ਜਿਹੜੇ ਉਹਨਾਂ ਨੇ ਲੀਗਲੀ ਕਾਰਵਾਈ ਦੀ ਤਿਆਰੀ ਹੈ ਜਿਹੜੀ ਉਹ ਕਰ ਲਈ ਹੈ ਨਵਜੋਤ ਕੌਰ ਸਿੱਧੂ ਦੇ ਖਿਲਾਫ। ਪਰ ਗੱਲ ਕਰਾਂਗੇ ਕਿ ਨਵਜੋਤ ਕੌਰ ਸਿੱਧੂ ਨੇ ਜੋ ਅੱਜ ਸੋਸ਼ਲ ਮੀਡੀਆ ਤੇ ਲਿਖਿਆ ਉਹਦੇ ਵਿੱਚ ਉਹ rajawarring ਦੇ ਖਿਲਾਫ ਬੋਲਦੇ ਨਜ਼ਰ ਆ ਰਹੇ ਨੇ ਤੇ ਉਹਨਾਂ ਨੇ ਮੁੱਖ ਮੰਤਰੀ ਦੀ ਚਾਪਲੂਸੀ ਕਰਨ ਦੇ ਇਲਜ਼ਾਮ ਵੜਿੰਗ ਹੁਣਾਂ ਤੇ ਲਾਏ ਨੇ। ਦੇਖਿਆ ਜਾਵੇ ਤਾਂ ਕਾਂਗਰਸ ਪਹਿਲਾਂ ਹੀ ਇਸ ਚੀਜ਼ ਲਈ ਜਾਣੀ ਜਾਂਦੀ ਹੈ ਕਿ ਅੱਡੋ ਪਾਰਟ ਹੈ, ਵੱਖ-ਵੱਖ ਧੜੇ ਨੇ, ਪਰ ਜੋ ਕੁਝ ਹੁਣ ਹੋ ਰਿਹਾ ਉਸਨੇ ਧੜਿਆਂ ਦੇ ਵਿੱਚ ਇੱਕ ਹੋਰ ਕਹਿ ਲਓ ਕਿ ਅੱਗ ਦੇ ਵਿੱਚ ਘੀ ਪਾਉਣ ਦਾ ਕੰਮ ਕੀਤਾ।
ਬਿਲਕੁਲ, ਇਹਦੇ ਬਾਰੇ ਕੋਈ ਦੋ ਰਾਏ ਨਹੀਂ ਜੋ ਸਥਿਤੀ ਇਸ ਵੇਲੇ ਬਣੀ ਹੈ। ਦੇਖੋ ਨਵਜੋਤ ਕੌਰ ਸਿੱਧੂ ਕਿਉਂਕਿ ਕਾਂਗਰਸ ਦੇ ਕੱਦਾਵਰ ਆਗੂ ਆ, ਕਾਂਗਰਸ ਦੇ ਅੰਦਰ ਕੀ ਵਾਪਰਦਾ ਰਿਹਾ, ਕੀ ਨਹੀਂ ਵਾਪਰਿਆ, ਉਹ ਸਾਰੇ ਕੁਝ ਉਹਨਾਂ ਦੀ ਜਾਣਕਾਰੀ ਹੈ। ਜੇ ਉਹਨਾਂ ਦਾ ਆਪਾਂ ਬਿਆਨ ਦੇਖੋ, ਵਿਰੋਧੀ ਧਿਰ ਦੇ ਆਗੂ ਆਪਣੇ ਢੰਗ ਨਾਲ ਗੱਲ ਕਰਦੇ ਆ, ਕਾਂਗਰਸ ਦੇ ਆਗੂ ਆਪਣੇ ਤਰੀਕੇ ਨਾਲ ਗੱਲ ਕਰਦੇ ਆ, ਪਰ ਮੈਂ ਸਮਝਦਾ ਜੇ ਨਵਜੋਤ ਕੌਰ ਸਿੱਧੂ ਕੋਈ ਟਿੱਪਣੀ ਕਰ ਰਹੀ ਹੈ, ਕੋਈ ਗੱਲ ਕਹਿ ਰਹੀ ਹੈ, ਤਾਂ ਉਹ ਕੋਈ ਜਾਣਕਾਰੀ ਰੱਖਦੇ ਹੋਣਗੇ, ਉਸ ਆਧਾਰ ਦੇ ਉੱਤੇ ਹੀ ਉਹ ਉਹਨਾਂ ਵੱਲੋਂ ਗੱਲ ਕੀਤੀ ਜਾ ਰਹੀ ਹੈ। ਹੁਣ ਜਿੱਥੋਂ ਤੱਕ ਸਵਾਲ ਹੈ rajawarring ਦੇ ਖਿਲਾਫ ਟਿੱਪਣੀ ਕਰਨ ਦਾ, ਉਹਨਾਂ ਨੇ ਕਿਹਾ ਗੱਲ ਸਪਸ਼ਟ ਤੌਰ ਤੇ rajawarring ਦੇ ਉੱਤੇ, ਹਾਲਾਂਕਿ rajawarring ਨੇ ਸਾਫ਼ ਡਿਨਾਈ ਕੀਤਾ, ਦੂਜੇ ਵੀ ਸਾਰੇ ਡਿਨਾਈ ਕਰ ਰਹੇ ਦੋਸ਼ਾਂ ਦੇ ਬਾਰੇ ਤਾਂ ਕੋਈ ਦੋ ਰਾਏ ਨਹੀਂ, ਪਰ ਜੋ ਨਵਜੋਤ ਕੌਰ ਸਿੱਧੂ ਨੇ ਕਿਹਾ ਕਿ rajawarring ਕਿਸ ਤਰ੍ਹਾਂ ਦਾ ਭ੍ਰਿਸ਼ਟ ਆਗੂ ਹੈ, ਕਿਸ ਤਰ੍ਹਾਂ ਉਹਨਾਂ ਦੇ ਦੋਸ਼ ਲੱਗੇ ਹੋਏ ਹੈ, ਔਰ ਜਿਸ ਤਰ੍ਹਾਂ ਚਾਪਲੂਸੀ ਦਾ ਸਵਾਲ ਹੈ, ਉਹ ਕਹਿੰਦੇ ਕਿ ਵੀ ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਉਹਨਾਂ ਦਾ ਇਸ਼ਾਰਾ bhagwantmann ਵੱਲ ਹੀ ਹੈ ਸਿੱਧੇ ਤੌਰ ਤੇ ਕਿ ਉਹਨਾਂ ਦੀ ਚਾਪਲੂਸੀ ਕਰ ਰਹੇ, ਕਿਉਂਕਿ rajawarring ਤੇ ਜਦੋਂ ਸਰਕਾਰ ਸੀ ਉਸ ਵੇਲੇ ਦੇ ਕਈ ਘਪਲਿਆਂ ਦੇ ਦੋਸ਼ ਹੈ, ਉਹਨਾਂ ਤੋਂ ਬਚਣ ਦੇ ਲਈ ਕਹਿੰਦੇ ਸਾਰਾ ਕੁਝ ਕਰ ਰਿਹਾ।
ਹੂੰ ਜੀ ਜੀ
ਫਿਰ ਇੰਨੀ ਗੱਲ ਨਹੀਂ, ਉਹਨਾਂ ਨੇ partapbajwa ਤੇ ਵੀ ਸਿੱਧੇ ਦੋਸ਼ ਲਾਏ ਹੈ।
ਹੂੰ
ਉਹ ਕਹਿੰਦੇ ਭਾਜਪਾ ਦੀ ਚਾਪਲੂਸੀ ਕਰ ਰਹੇ ਹੈ ਕਿਉਂਕਿ ਭਾਜਪਾ ਦੇ ਤੋਂ ਬਚਣਾ ਚਾਹੁੰਦੇ ਆ, ਜਿੱਦਾਂ ਦੇ ਉਹਨਾਂ ਦੇ ਐਲੀਗੇਸ਼ਨ ਲੱਗੇ ਹੋਏ ਆ, ਕੱਲ੍ਹ ਈਡੀ ਦਾ ਹੋਰ ਕੋਈ ਸੀਬੀਆਈ ਦੇ ਛਾਪੇ ਪੈਣਗੇ। ਸੋ ਇਸ ਤਰ੍ਹਾਂ ਵੱਖ-ਵੱਖ ਆਗੂਆਂ ਤੇ ਉਹਨਾਂ ਲਾਇਆ ਮੁੱਖ ਮੰਤਰੀ bhagwantmann ਬਾਰੇ। ਤਾਂ ਉਹਨਾਂ ਨੇ ਇਹ ਵੀ ਕਿਹਾ ਕਿ rajawarring ਦੇ ਖਿਲਾਫ ਕਾਰਵਾਈ ਕਿਉਂ ਨਹੀਂ ਕਰਦੇ, ਮੈਨੂੰ ਸਮਝ ਨਹੀਂ ਲੱਗਦੀ ਇਸ ਗੱਲ ਦੀ।
ਜੀ
ਦੇਖੋ ਐਸਾ ਇਨਸਾਨ ਹੈ, ਜਿੱਦਾਂ ਤੁਸੀਂ ਰਵਨੀਤ ਬਿੱਟੂ ਦਾ ਜ਼ਿਕਰ ਕੀਤਾ, ਰਵਨੀਤ ਬਿੱਟੂ ਨੇ ਤਾਂ ਕਿਹਾ ਹੀ ਕਿਹਾ ਕਿ ਦੇਖੋ ਜੀ, ਹੁਣ ਹੋਰ ਨਹੀਂ ਕੋਈ ਕਹਿ ਰਿਹਾ, congress ਦੇ ਆਗੂ ਕਹਿ ਰਿਹਾ, ਔਰ ਇੱਕ ਆਗੂ ਨਹੀਂ ਕਹਿ ਰਿਹਾ ਭਾਜਪਾ ਦਾ, ਰਵਨੀਤ ਬਿੱਟੂ ਨੇ ਸਾਫ਼ ਤੌਰ ਤੇ ਕਿਹਾ ਕਿ ਜੋ ਕੁਝ ਵਾਪਰਿਆ, ਕਿਉਂਕਿ ਰਵਨੀਤ ਐਕਚੁਅਲੀ ਕੀ ਹੋ ਰਿਹਾ ਕਿ ਜੋ ਆਗੂ congress ਤੋਂ ਨਿਕਲ ਕੇ ਗਏ ਸੀ, ਉਹ ਆਗੂ ਖਾਸ ਤੌਰ ਤੇ ਸਿੱਧੇ ਤੌਰ ਤੇ ਆ ਕੇ ਉਹਨੂੰ ਗੱਲਾਂ ਕਰ ਰਿਹਾ। ਆਪਾਂ ਜਾਖੜ ਸਾਹਿਬ ਦੀ, ਜਿਹੜੇ ਭਾਜਪਾ ਦੇ ਪ੍ਰਧਾਨ ਹੈ, ਉਹਨਾਂ ਦੀ ਗੱਲ ਕਰ ਲਈਏ, ਰਵਨੀਤ ਬਿੱਟੂ ਦੀ ਗੱਲ ਕਰ ਲਈਏ। ਜਾਖੜ ਸਾਹਿਬ ਨੇ ਕਿਹਾ ਕਿ ਮੇਰੀ ਜਾਣਕਾਰੀ 'ਚ ਪਹਿਲਾਂ ਵੀ ਸੀਗਾ ਕਿ 350 ਕਰੋੜ ਰੁਪਏ ਤੱਕ ਦਾ ਰੇਟ ਤਾਂ ਸੀਗਾ ਮੁੱਖ ਮੰਤਰੀ ਦੀ ਕੁਰਸੀ ਲੈਣ ਲਈ, ਹੁਣ 500 ਕਰੋੜ ਤੇ ਚਲਾ ਗਿਆ। ਤੇ ਰਵਨੀਤ ਬਿੱਟੂ ਨੇ ਵੀ ਇਹੀ ਗੱਲਾਂ ਕੀਤੀਆਂ, ਉਹਨਾਂ ਨੇ ਵੀ ਕਿਹਾ ਕਿ ਜਿਸ ਕਦਰ congress ਦੀ ਸਥਿਤੀ ਬਣੀ ਵੀ ਹੈ, ਕਹਿੰਦੇ ਹੁਣ ਕਰਾਓ ਨਾ ਜਾਂਚ। ਉਹ ਕਹਿੰਦੇ ਤੁਸੀਂ ਜਾਂਚ ਕਰਾਓ, ਪਤਾ ਲੱਗੇ ਕੌਣ ਸਹੀ ਹੈ ਕੌਣ ਨਹੀਂ। ਮੌਕਾ ਮਿਲ ਗਿਆ ਵਿਰੋਧੀ ਧਿਰਾਂ ਨੂੰ। ਇੱਕ ਪਾਸੇ ਦਾ ਰਵਨੀਤ ਬਿੱਟੂ ਦੇਖੋ congress ਦੇ ਖਿਲਾਫ ਗੱਲ ਕਰ ਰਿਹਾ, ਨਾਲ ਹੀ ਉਹਨਾਂ ਨੇ ਇੱਕੋ ਨਿਸ਼ਾਨੇ 'ਚ ਆਪ ਨੂੰ ਵੀ ਲੈ ਲਿਆ। ਕਿਉਂ? ਉਹ ਕਹਿੰਦੇ ਵੀ ਦੇਖੋ congress ਜਿਹੜੀ ਹੈਗੀ ਹੈ, ਝਾੜੂ ਦੇ ਖਿਲਰਨ ਤੋਂ ਪਹਿਲਾਂ ਹੀ congress ਖਿਲਰ ਗਈ।
ਜੀ ਜੀ
ਝਾੜੂ ਵਾਲੇ ਕੀ ਕਹਿ ਰਹੇ ਆ? ਜਿਹੜੇ ਵਿੱਤ ਮੰਤਰੀ ਦੀ ਆਪਾਂ ਗੱਲ ਕਰ ਲਈਏ, ਹਰਪਾਲ ਚੀਮਾ ਦੀ, ਉਹ ਕਹਿੰਦੇ ਦੇਖੋ ਜੀ ਐਡੀ congress ਕਰਪਟ ਜਮਾਤ ਹੈ, ਭ੍ਰਿਸ਼ਟ ਜਮਾਤ ਹੈ, ਇਹਨਾਂ ਦੇ ਆਗੂ ਇੰਨੇ ਭ੍ਰਿਸ਼ਟ ਹੈ। ਕਹਿੰਦੇ ਹੁਣ ਉਹਨਾਂ ਨੂੰ ਲਿਖ ਕੇ ਲਾ ਦੇਣਾ ਚਾਹੀਦਾ ਹੈ congress ਭਵਨ ਦੇ ਵਿੱਚ ਕਿ ਮੁੱਖ ਮੰਤਰੀ ਦੀ ਕੁਰਸੀ ਵਿਕਾਊ ਹੈ।
ਜੀ।
ਕਿਸ ਹੱਦ ਤੱਕ ਗੱਲ ਚਲੀ ਗਈ। ਔਰ ਵਿਕਾਊ ਦੀ ਗੱਲ ਇੰਨੀ ਨਹੀਂ ਕਹੀ ਉਹਨਾਂ ਨੇ, ਨਾਲ ਇਹ ਵੀ ਕਿਹਾ, ਕਹਿੰਦੇ ਜਿਹੜੇ 500 ਕਰੋੜ ਰੁਪਏ ਦਾ ਰੇਟ ਸੀ ਨਾ, ਇਹ ਤਾਂ ਪਿਛਲਾ ਰੇਟ ਆ, ਹੁਣ ਤਾਂ ਕਹਿੰਦੇ ਕਿਉਂਕਿ ਮਹਿੰਗਾਈ ਵੱਧ ਗਈ ਹੈ, ਹੋ ਸਕਦਾ 800 ਕਰੋੜ ਰੁਪਏ ਤੱਕ ਚਲਿਆ ਜਾਏ। ਹੁਣ ਜਿਸ congress ਬਾਰੇ ਸਥਿਤੀ ਇਦਾਂ ਦੀ ਬਣ ਜੇ, ਕੁਰਸੀ ਵਿਕਾਊ ਹੈ, ਰਵਨੀਤ ਬਿੱਟੂ ਨੇ ਤਾਂ ਇੱਕ ਹੱਦ ਤੱਕ ਮਤਲਬ ਹੱਦ ਹੀ ਲਾ ਦੀ। ਉਹ ਤਾਂ ਕੱਚੇ ਬਣਾਉਣਾ ਤੱਕ ਵੀ ਉਹਨਾਂ ਨੇ ਗਿਣਤੀਆਂ ਕਿ ਇੱਥੋਂ ਪੰਜਾਬ 'ਚ ਟਰੱਕ ਭਰ ਕੇ ਜਾਂਦੇ ਆ ਪੈਸਿਆਂ ਦੇ। ਜਾਣੀ ਜਿਸ ਪਾਰਟੀ ਦੀ ਗੱਲ ਇਸ ਤਰ੍ਹਾਂ ਸ਼ਰੇ ਬਾਜ਼ਾਰ ਖਿਲਰ ਗਈ ਹੋਵੇ, ਮੈਂ ਤੂੜੀ ਦੀ ਪੰਡ ਦਾ ਜ਼ਿਕਰ ਕੀਤਾ, ਉਹ ਪਾਰਟੀ ਦਾ ਬਚਣਾ ਜਾਂ ਸੰਭਲਣਾ ਕਿੰਨਾ ਮੁਸ਼ਕਲ ਹੋਏਗਾ ਅੰਦਾਜ਼ਾ ਹੀ ਲਗਾਇਆ ਜਾ ਸਕਦਾ, ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ। ਸੋ ਸਭ ਤੋਂ ਵੱਡੀਆਂ ਗੱਲਾਂ ਜਿਹੜੀਆਂ congress ਦੇ ਅੰਦਰੋਂ ਤਾਂ ਉੱਠ ਹੀ ਰਹੀਆਂ, ਜਿਹੜੇ ਵਿਰੋਧੀ ਆਗੂ ਆ ਉਹ ਵੀ ਟਿਕਾ ਟਿਕਾ ਕੇ ਨਿਸ਼ਾਨੇ ਤੇ ਲੈ ਰਹੇ ਆ। ਜੀ
ਜੀ ਸਿੱਧੂ ਸਾਹਿਬ, ਤੁਸੀਂ ਗੱਲ ਹਾਈ ਕਮਾਂਡ ਦੀ ਕੀਤੀ ਆ, ਹਾਈ ਕਮਾਂਡ ਤਾਂ ਚੁੱਪ ਹੈ ਹੀ ਹੈ, ਪਰ ਨਵਜੋਤ ਕੌਰ ਸਿੱਧੂ ਦੇ ਪਤੀ ਨਵਜੋਤ ਸਿੰਘ ਸਿੱਧੂ ਉਹ ਵੀ ਪੂਰੀ ਤਰ੍ਹਾਂ ਨਾਲ ਚੁੱਪ ਨੇ, ਕੋਈ ਬਿਆਨ ਤਾਂ ਨਹੀਂ ਆਇਆ। ਪਰ ਹੁਣ ਇਸ ਗੱਲ ਤੇ ਸਵਾਲ ਇਹ ਉੱਠ ਰਹੇ ਹੈ ਕਿ ਜੇਕਰ ਨਵਜੋਤ ਕੌਰ ਸਿੱਧੂ ਨੂੰ ਮੁਅੱਤਲ ਕਰ ਦਿੱਤਾ ਗਿਆ ਤਾਂ ਨਵਜੋਤ ਸਿੰਘ ਸਿੱਧੂ ਦਾ ਅਗਲਾ ਪੈਂਤੜਾ ਕੀ ਹੋਏਗਾ? ਕੀ ਆਪ ਉਹ congress ਛੱਡਣਗੇ, ਕੀ ਉਹਨਾਂ ਨੂੰ ਵੀ ਕੱਢਿਆ ਜਾਏਗਾ, ਜਾਂ ਫਿਰ ਉਹ congress ਦੇ ਨਾਲ ਬਣੇ ਰਹਿਣਗੇ? ਕਿਉਂਕਿ ਰਾਜਨੀਤੀ 'ਚ ਤਾਂ ਬਾਹਲੇ ਸਰਗਰਮ ਉਹ ਹੈ ਨਹੀਂ। ਕਿਵੇਂ ਦੇਖਦੇ ਹੋ ਕਿ ਨਵਜੋਤ ਕੌਰ ਸਿੱਧੂ ਦੇ ਸਿਆਸੀ ਕਰੀਅਰ ਤੇ ਜਿੱਥੇ ਇੱਕ ਫੁੱਲ ਸਟਾਪ ਲੱਗਿਆ, ਕੀ ਇਹ ਫੁੱਲ ਸਟਾਪ ਨਾਲ ਨਾਲ ਨਵਜੋਤ ਸਿੰਘ ਸਿੱਧੂ ਲਈ ਵੀ ਹੋ ਸਕਦਾ?
ਦੇਖੋ, ਜਦੋਂ ਆਪਾਂ ਨਵਜੋਤ ਸਿੰਘ ਸਿੱਧੂ ਦੀ ਗੱਲ ਕਰਦੇ ਹਾਂ, ਇੱਕ ਗੱਲ ਆਪਾਂ ਪਹਿਲਾਂ ਵੀ ਅਕਸਰ ਉਹਨਾਂ ਬਾਰੇ ਕਹਿੰਦੇ ਹੁੰਦੇ ਹਾਂ, ਉਹਨਾਂ ਬਾਰੇ ਇੱਕ ਗੱਲ ਬੜੀ ਪਾਪੂਲਰ ਹੈ ਕਿ ਉਹ ਆਪਣੀ ਜਿਹੜੀ ਦਿਲ ਦੀ ਗੱਲ ਆ ਜਿਹੜੀ ਕਰਨੀ ਆ, ਉਹ ਕਿਸੇ ਨਾਲ ਵੀ ਸ਼ੇਅਰ ਨਹੀਂ ਕਰਦੇ। ਉਹ ਅਕਸਰ ਕਹਿੰਦੇ ਹੁੰਦੇ ਆ ਕਿ ਜਿਹੜੀ ਗੱਲ ਨਹੀਂ ਦੱਸਣ ਵਾਲੀ ਹੁੰਦੀ, ਤੁਸੀਂ ਆਪਣੀ ਬੀਵੀ ਨਾਲ ਨਾ ਸ਼ੇਅਰ ਕਰੋ। ਇਸ ਕਰਕੇ ਕੀ ਫੈਸਲਾ ਲੈਣਾ, ਕੀ ਨਹੀਂ ਲੈਣਾ, ਸਪਸ਼ਟ ਤੌਰ ਤੇ ਬੀਇੰਗ ਏ ਜਰਨਲਿਸਟ ਆਪਣੇ ਲਈ ਵੀ ਕਹਿਣਾ ਬੜਾ ਮੁਸ਼ਕਿਲ ਹੈ, ਪਰ ਆਪਾਂ ਘਟਨਾਵਾਂ ਦਾ ਜ਼ਿਕਰ ਜ਼ਰੂਰ ਕਰ ਸਕਦੇ ਹਾਂ ਜਿਨ੍ਹਾਂ ਘਟਨਾਵਾਂ ਨੂੰ ਲੈ ਕੇ ਸਥਿਤੀ ਕਿੱਧਰ ਨੂੰ ਜਾਂਦੀ ਨਜ਼ਰ ਆ ਰਹੀ ਹੈ। ਨਵਜੋਤ ਸਿੰਘ ਸਿੱਧੂ, ਜਦੋਂ ਪਿਛਲੀ ਵਿਧਾਨ ਸਭਾ ਦੀ ਇਲੈਕਸ਼ਨ ਦੀ ਆਪਾਂ ਗੱਲ ਕਰੀਏ, ਉਸ ਵੇਲੇ ਵੀ ਉਹਨਾਂ ਨੇ ਕਿਹਾ ਸੀ ਕਿ ਮੈਨੂੰ ਮੁੱਖ ਮੰਤਰੀ ਦੇ ਚਿਹਰੇ ਵਜੋਂ ਮੌਕਾ ਦਿੱਤਾ ਜਾਏਗਾ ਤਾਂ ਪਾਰਟੀ ਨੂੰ ਜਿਤਾ ਕੇ ਲੈ ਕੇ ਆਵਾਂਗਾ ਔਰ ਜਿਹੜਾ ਪੰਜਾਬ ਦਾ ਮੇਰੇ ਕੋਲ ਮਾਡਲ ਹੈ, ਪੰਜਾਬ ਦੇ ਭਲੇ ਦੀ ਗੱਲ ਕਰਾਂਗਾ। ਉਹਨਾਂ ਨੇ ਤਗੜੇ ਹੋ ਕੇ ਲੜਾਈ ਲੜਨ ਦੀ ਕੋਸ਼ਿਸ਼ ਵੀ ਕੀਤੀ ਪੰਜਾਬ ਦੇ ਹਿੱਤਾਂ ਲਈ, ਪਰ congress ਨੇ ਚਿਹਰਾ ਬਣਾ ਦਿੱਤਾ ਜਿਹੜਾ ਚਰਨਜੀਤ ਸਿੰਘ ਚੰਨੀ ਨੂੰ। ਉੱਥੋਂ ਜਿਹੜਾ ਹੈਗਾ ਬਹੁਤ ਵੱਡਾ ਇੱਕ ਖਲਾਅ ਪੈਦਾ ਹੋਇਆ, congress ਹਾਰੀ। ਪਰ ਨਵਜੋਤ ਸਿੱਧੂ ਨੇ ਕਿਹਾ ਕਿ ਵੀ ਠੀਕ ਹੈ, ਇੱਕ ਜ਼ਿੰਮੇਵਾਰੀ ਜਿਹਨੂੰ ਦਿੱਤੀ ਸੀ ਉਹਦੀ ਜ਼ਿੰਮੇਵਾਰੀ ਬਣਦੀ ਸੀ, ਜਿੱਤ ਹਾਰ ਦਾ ਫੈਸਲਾ ਵੀ ਜੋ ਵੀ ਹੋਇਆ ਉਹ ਚੰਨੀ ਸਾਹਿਬ ਦੇ ਸਿਰ ਹੀ ਬਣਦਾ, ਕਿਉਂਕਿ ਜ਼ਿੰਮੇਵਾਰੀ ਲੀਡ ਉਹਨਾਂ ਨੇ ਕੀਤੀ ਹੈ। ਪਰ ਇੱਕ ਸ਼ਬਦ ਮੈਨੂੰ ਨਵਜੋਤ ਸਿੰਘ ਸਿੱਧੂ ਦੇ ਬੜੇ ਚੇਤੇ ਰਹਿੰਦੇ ਆ। ਉਹਨਾਂ ਨੇ ਕਿਹਾ ਸੀ ਕਿ ਮੈਂ ਡਰਾਇੰਗ ਰੂਮ 'ਚ ਰੱਖਣ ਵਾਲਾ ਕੋਈ ਮਾਡਲ ਨਹੀਂ ਹੈ ਕਿ ਮੈਨੂੰ ਡਰਾਇੰਗ ਰੂਮ 'ਚ ਰੱਖਿਆ ਜਾਵੇ ਤੇ ਜਦੋਂ ਲੋੜ ਪਏ ਤੁਸੀਂ ਕੱਢ ਲਓ। ਮੈਨੂੰ ਇਹ ਲੱਗਦਾ ਕਿ ਨਵਜੋਤ ਕੌਰ ਸਿੱਧੂ ਨੇ ਗੱਲ ਜਿਹੜੀ ਕਹੀ ਹੈ, ਕਿਧਰੇ ਗੱਲ ਅੱਜ ਵੀ ਉਹ ਲਾਗੂ ਹੁੰਦੀ ਹੈ। ਪਾਰਟੀ ਹਾਈ ਕਮਾਂਡ ਜਿਹਦੀ ਆਪਾਂ ਚੁੱਪੀ ਦੀ ਗੱਲ ਕੀਤੀ ਹੈ, ਦੇਖੋ ਦੂਜੀ ਵੀ ਵਿਧਾਨ ਸਭਾ ਦੀ ਇਲੈਕਸ਼ਨ ਆਉਣ ਵਾਲੀ ਹੋ ਗਈ ਹੈ, 27 ਵਿਧਾਨ ਸਭਾ ਦੀ ਇਲੈਕਸ਼ਨ ਆਪਾਂ ਜ਼ਿਕਰ ਕਰਦੇ ਹਾਂ, ਚਰਚਾਵਾਂ ਸ਼ੁਰੂ ਹੋ ਗਈਆਂ, ਸਰਗਰਮੀਆਂ ਸ਼ੁਰੂ ਹੋ ਗਈਆਂ, ਤੇ ਅਜੇ ਤੱਕ ਵੀ ਜਿਹੜੀ congress ਹਾਈ ਕਮਾਂਡ ਹੈ ਸਿੱਧੇ ਤੌਰ ਤੇ ਜੋ ਆਪਾਂ ਨਜ਼ਰ ਆ ਰਿਹਾ, ਨਵਜੋਤ ਸਿੰਘ ਸਿੱਧੂ ਨੂੰ ਪੰਜਾਬ ਦੇ ਅੰਦਰ ਕੋਈ ਜ਼ਿੰਮੇਵਾਰੀ ਨਹੀਂ ਸੌਂਪੀ ਗਈ। ਨਵਜੋਤ ਸਿੰਘ ਸਿੱਧੂ ਇੱਕ ਨਾਂ ਹੈ ਪੰਜਾਬ ਦੀ ਰਾਜਨੀਤੀ 'ਚ, ਕੌਮੀ ਪੱਧਰ ਤੇ ਵੀ ਇੱਕ ਨਾਂ ਹੈ। ਕੀ ਉਹ ਫਿਰ ਚੁੱਪ ਕਰਕੇ ਬੈਠਣਗੇ ਜਾਂ ਸਿਆਸਤ ਤੋਂ ਸੰਨਿਆਸ ਲੈ ਲੈਣਗੇ? ਅੰਦਾਜ਼ਾ ਲਗਾਇਆ ਜਾ ਸਕਦਾ ਕਿ ਸੰਨਿਆਸ ਤਾਂ ਲੈ ਨਹੀਂ ਸਕਦੇ। ਤੇ ਫਿਰ ਸਿੱਧੀ ਗੱਲ ਇਹ ਵੀ ਹੈ ਕਿ ਪਾਰਟੀ ਹਾਈ ਕਮਾਂਡ ਵੱਲੋਂ ਜਦੋਂ ਉਹਨਾਂ ਨੂੰ ਕੋਈ ਜ਼ਿੰਮੇਵਾਰੀ ਨਹੀਂ ਸੌਂਪੀ ਗਈ, ਅੱਗੇ ਇਲੈਕਸ਼ਨ ਵੀ ਨਜ਼ਦੀਕ ਆ ਗਈਆਂ, ਤਾਂ ਕੀ ਫਿਰ ਪਾਰਟੀ ਹਾਈ ਕਮਾਂਡ ਇਹੀ ਸਮਝਦੀ ਹੈ ਕਿ ਉਹਨਾਂ ਨੂੰ ਇੱਕ ਤਰ੍ਹਾਂ ਪਾਰਟੀ ਅੰਦਰ ਡਰਾਇੰਗ ਰੂਮ 'ਚ ਮਾਡਲ ਦੀ ਤਰ੍ਹਾਂ ਉਹਨਾਂ ਨੂੰ ਰੱਖਿਆ ਜਾਵੇ, ਜਦੋਂ ਲੋੜ ਪਏ ਤਾਂ ਨਾਂ ਲੈ ਲਓ, ਨਹੀਂ ਤਾਂ ਨਾ ਲਓ। ਸੋ ਪਾਰਟੀ ਹਾਈ ਕਮਾਂਡ ਵੱਲੋਂ ਜਿਸ ਤਰੀਕੇ ਨਾਲ ਅਣਦੇਖੀ ਕੀਤੀ ਗਈ, ਜੋ ਨਵਜੋਤ ਕੌਰ ਸਿੱਧੂ ਨੇ ਕਿਹਾ, ਕਿਧਰੇ ਲੱਗਦਾ ਕਿ ਉਹ ਚੀਜ਼ ਜਾਂ ਟਸਕ, ਹਾਲਾਂਕਿ ਉਹਨਾਂ ਨੇ ਕਹੀ ਨਹੀਂ ਗੱਲ, ਉਹ ਵੀ ਨਜ਼ਰ ਆਉਂਦੀ ਹੈ ਕਿ ਜੋ ਜ਼ਿੰਮੇਵਾਰੀ ਦੇਣੀ ਚਾਹੀਦੀ ਸੀ ਨਵਜੋਤ ਸਿੰਘ ਸਿੱਧੂ ਵਰਗੇ ਕੱਦਾਵਰ ਆਗੂ ਨੂੰ ਇਹ ਗੱਲ।
ਜੀ।
ਦੂਜੀ ਸਥਿਤੀ ਇਹ ਹੈ ਕਿ ਚਾਹੇ ਆਪਾਂ ਬਾਜਵਾ ਦੀ ਗੱਲ ਕਰ ਲਈਏ, ਚਾਹੇ rajawarring ਦੀ ਕਰ ਲਈਏ, ਸੁਖਜਿੰਦਰ ਰੰਧਾਵਾ ਦੀ ਗੱਲ ਕਰ ਲਈਏ, ਸਿਮਰ ਰੰਧਾਵਾ ਨੇ ਤਾਂ ਸਿੱਧੇ ਤੌਰ ਤੇ ਨਵਜੋਤ ਕੌਰ ਸਿੱਧੂ ਨੂੰ ਨੋਟਿਸ, ਲੀਗਲ ਨੋਟਿਸ ਹੀ ਭੇਜਤਾ ਕਿ 7 ਦਿਨਾਂ ਦੇ ਅੰਦਰ ਮਾਫੀ ਮੰਗੋ, ਨਹੀਂ ਤਾਂ ਤੁਹਾਡੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਇਹੋ ਜਿਹੀ ਸਥਿਤੀ 'ਚ ਚੱਲਦੇ ਹਾਂ, ਕੀ ਨਵਜੋਤ ਸਿੰਘ ਸਿੱਧੂ ਕਾਂਗਰਸ 'ਚ ਰਹਿ ਸਕਦੇ ਆ? ਵੱਡਾ ਸਵਾਲੀਆ ਨਿਸ਼ਾਨ ਹੈ। ਦੇਖੋ, ਮੀਡੀਆ 'ਚ ਬਹੁਤ ਚਰਚਾ ਹੋ ਰਹੀ ਹੈ ਇਸ ਮੁੱਦੇ ਨੂੰ ਲੈ ਕੇ ਕਿ ਵੀ ਨਵਜੋਤ ਕੌਰ ਸਿੱਧੂ ਨੇ ਦੋਸ਼ ਲਾਤੇ 500 ਕਰੋੜ ਰੁਪਏ ਦੇ, ਉਹਨੂੰ ਲੈ ਕੇ ਘਮਸਾਨ ਮੱਚਿਆ। ਉਹ ਜਿਹੜਾ ਘਮਸਾਨ ਮੱਚਿਆ, ਉਹ ਘਮਸਾਨ ਤਾਂ ਮੱਚ ਹੀ ਚੁੱਕਾ ਹੈ, ਪਰ ਮੈਂ ਉਸ ਅਗਲੀ ਕੜੀ ਦੀ ਗੱਲ ਕਰਦਾ ਹਾਂ ਕਿ ਕੀ ਹੋ ਸਕਦਾ ਹੈ। ਨਵਜੋਤ ਸਿੰਘ ਸਿੱਧੂ ਇਹੋ ਜਿਹੀ ਸਥਿਤੀ ਦੇ ਅੰਦਰ ਬੀਇੰਗ ਏ ਜਰਨਲਿਸਟ ਵੱਡਾ ਸਵਾਲ ਇਹ ਬਣਦਾ ਹੈ ਕਿ ਕੀ ਉਹ ਕਾਂਗਰਸ 'ਚ ਰਹਿ ਸਕਦੇ ਹੈ? ਜਿਹੜੇ ਸਾਰੇ ਕਾਂਗਰਸ ਦੇ ਆਗੂਆਂ ਨੇ, ਖਾਸ ਤੌਰ ਤੇ ਨਵਜੋਤ ਸਿੰਘ ਸਿੱਧੂ ਇੱਕ ਉਹ ਆਗੂ ਹੈ, ਆਪਾਂ ਨੇਤਾ ਦੇ ਤੌਰ ਤੇ ਤਾਂ ਉਸਨੂੰ ਜਾਣਦੇ ਜਾਣਦੇ ਹਾਂ, ਪਰ ਆਪਾਂ ਨੂੰ ਸਾਰਿਆਂ ਨੂੰ ਪਤਾ ਆਪਣੀ ਬੀਵੀ ਦੀ ਸਿਹਤ ਬਚਾਉਣ ਲਈ ਨਵਜੋਤ ਸਿੰਘ ਸਿੱਧੂ ਨੇ ਕੀ ਨਹੀਂ ਕੀਤਾ, ਕੀ ਨਹੀਂ ਪਾਪੜ ਵੇਲੇ। ਉਹਦੀ ਸਿਹਤ ਨੂੰ ਤੰਦਰੁਸਤ ਰੱਖਣ ਲਈ ਉਹਨੇ ਬਾਹਰ ਜਾ ਕੇ ਮੈਚਾਂ ਦੇ ਵਿੱਚ ਵੀ ਕਮੈਂਟਰੀ ਕੀਤੀ, ਸ਼ੋਆਂ ਦੀ ਗੱਲ ਵੀ ਕੀਤੀ। ਉਹ ਕਹਿੰਦਾ ਮੈਨੂੰ ਪੈਸੇ ਚਾਹੀਦੇ ਆ ਆਪਣੀ ਬੀਵੀ ਦੇ ਇਲਾਜ ਲਈ, ਤੇ ਉਸ ਬੀਵੀ ਨਾਲ ਉਹਨਾਂ ਦੀ ਇਮੋਸ਼ਨਲ ਅਟੈਚਮੈਂਟ ਦਾ ਆਪਾਂ ਅੰਦਾਜ਼ਾ ਲਗਾਈਏ, ਕਿਉਂਕਿ ਗੱਲ ਚੱਲ ਰਹੀ ਹੈ, ਮੈਂ ਇਸ ਕਰਕੇ ਗੱਲ ਕਰ ਰਿਹਾ।
ਜੀ ਜੀ
ਅੰਦਾਜ਼ਾ ਲਗਾਈਏ, ਕਈ ਇਹੋ ਜਿਹੀਆਂ ਵੀਡੀਓ ਵਾਇਰਲ ਹੁੰਦੀਆਂ, ਤਸਵੀਰਾਂ ਹੁੰਦੀਆਂ ਜਿਹਦੇ 'ਚ ਦੋਨੇ ਮੀਆਂ ਬੀਵੀ ਦੀ ਜੋੜੀ ਇਕੱਠੀ ਹੁੰਦੀ ਹੈ, ਜਾਣੀ ਇੱਕ ਬੀਵੀ ਦੇ ਜੋੜੀ ਦੇ ਆਪਸ ਵਿੱਚ ਪਿਆਰ ਦੀ ਗੱਲ ਹੈਗੀ ਹੈ ਕਿ ਕਿੰਨਾ ਸਿੱਧੂ ਸਾਹਿਬ ਸਤਿਕਾਰ ਕਰਦੇ ਆ ਆਪਣੀ ਬੀਵੀ ਦਾ। ਹੁਣ ਉਸ ਬੀਵੀ ਦੇ ਬਾਰੇ 'ਚ ਇੱਦਾਂ ਦੇ ਕਮੈਂਟਸ ਦਿੱਤੇ ਕਾਂਗਰਸ ਦੇ ਆਗੂਆਂ ਵੱਲੋਂ, ਤਾਂ ਕੀ ਨਵਜੋਤ ਸਿੰਘ ਸਿੱਧੂ ਇਹ ਬਰਦਾਸ਼ਤ ਕਰ ਪਾਉਣਗੇ ਕਿ ਉਹਦੀ ਬੀਵੀ ਬਾਰੇ? ਆਪਾਂ ਪੰਜਾਬੀ ਹਾਂ, ਨਵਜੋਤ ਸਿੰਘ ਸਿੱਧੂ ਦੀ ਤਾਂ ਗੱਲ ਹੀ ਛੱਡੋ, ਸਧਾਰਨ ਵਿਅਕਤੀ ਨੂੰ ਵੀ ਜੇ ਕੋਈ ਸਾਥੇ ਤੁਰਿਆ ਜਾਂਦੇ ਆ, ਕੋਈ ਕਿਸੇ ਦੀ ਬੀਵੀ ਬਾਰੇ ਕੋਈ ਟਿੱਪਣੀ ਕਰੇ, ਮੈਨੂੰ ਲੱਗਦਾ ਕੋਈ ਪੰਜਾਬੀ ਬਰਦਾਸ਼ਤ ਕਰੇਗਾ? ਸੋ ਫੈਸਲਾ ਨਵਜੋਤ ਸਿੱਧੂ ਉਹਨਾਂ ਨੇ ਲੈਣਾ, ਕੀ ਲੈਂਦੇ ਆ, ਕੀ ਨਹੀਂ ਲੈਂਦੇ, ਇਹ ਅਧਿਕਾਰ ਉਹਨਾਂ ਦਾ ਹੈ।
ਜੀ ਜੀ ਜੀ
ਪਰ ਜਿਹੜੀਆਂ ਪ੍ਰਸਥਿਤੀਆਂ ਇਸ ਵੇਲੇ ਬਣਦੀਆਂ ਨਜ਼ਰ ਆ ਰਹੀਆਂ, ਉਹਨਾਂ ਮੁਤਾਬਕ ਲੱਗਦਾ ਕਿ ਨਵਜੋਤ ਸਿੰਘ ਸਿੱਧੂ ਲਈ ਇਸ ਕਾਂਗਰਸ 'ਚ ਰਹਿਣਾ ਬਹੁਤ ਹੀ ਔਖਾ ਹੋਏਗਾ, ਜਿਸ ਕਾਂਗਰਸ ਨੇ ਉਹਦੀ ਬੀਵੀ ਬਾਰੇ ਉਹਨੂੰ ਸਸਪੈਂਡ ਕੀਤਾ, ਉਸ ਦੇ ਬਾਰੇ ਇੱਦਾਂ ਦੇ ਲਫ਼ਾਜ਼ਾਂ ਦੀ ਵਰਤੋਂ ਕੀਤੀ ਜਾ ਰਹੀ ਹੈ ਔਰ ਨਵਜੋਤ ਸਿੰਘ ਸਿੱਧੂ ਨੂੰ ਲਗਾਤਾਰ ਇਗਨੋਰ ਕਰਨਾ। ਮੈਂ ਨਹੀਂ ਕਿਤੇ ਕਾਂਗਰਸ ਆਗੂ ਦੇ ਮੂੰਹ ਚੋਂ ਅੱਜ ਤੱਕ ਪਿਛਲੇ ਜਿਹੜੇ 4 ਸਾਲ ਲੰਘੇ ਨਵਜੋਤ ਸਿੰਘ ਸਿੱਧੂ ਬਾਰੇ ਕੋਈ ਇੱਦਾਂ ਦੇ ਸ਼ਬਦ ਚੰਗੇ ਸੁਣੇ ਹੋਣ, ਉਹਨਾਂ ਨੂੰ ਵਾਪਸ ਆ ਕੇ ਅਗਵਾਈ ਕਰਨੀ ਚਾਹੀਦੀ ਹੈ ਜਾਂ ਜ਼ੋਰ ਲਗਾਉਣਾ ਚਾਹੀਦਾ ਕਿ ਪੰਜਾਬ 'ਚ ਜਿੱਤ ਕੇ ਆਈਏ। ਇਹੋ ਜਿਹੀ ਸਥਿਤੀ ਚੱਲਦਿਆਂ ਪੋਲੀਟੀਕਲ ਤੌਰ ਤੇ ਕੀ ਫੈਸਲਾ ਲੈਂਦੇ ਆ, ਕੀ ਫੈਸਲਾ ਨਹੀਂ ਲੈਂਦੇ, ਨਵਜੋਤ ਸਿੰਘ ਸਿੱਧੂ ਲਈ ਇੱਕ ਵੱਡਾ ਇਸ ਵੇਲੇ ਸਵਾਲ ਬਣ ਗਿਆ। ਨਵਜੋਤ ਕੌਰ ਸਿੱਧੂ ਨੇ ਤਾਂ ਜੋ ਕਹਿਣਾ ਸੀ ਕਹਿਤਾ, ਪਰ ਅਸਲ ਜਿਹੜੀ ਆ ਮੈਂ ਕਹਾਂਗਾ ਪੰਜਾਬ ਦੀ ਰਾਜਨੀਤੀ ਨੂੰ ਕਹਿ ਕੇ ਕਹਿ ਲਓ, ਕਾਂਗਰਸ ਦੀ ਪੋਲੀਟਿਕਸ ਨੂੰ ਲੈ ਕੇ ਕਹਿ ਲਓ, ਇਸ ਵੇਲੇ ਜਿਹੜੀ ਬਾਲ ਹੈ ਉਹ ਨਵਜੋਤ ਸਿੰਘ ਸਿੱਧੂ ਦੇ ਪਾਲੇ 'ਚ ਹੈ। ਦੇਖਣ ਵਾਲੀ ਗੱਲ ਹੈ ਕਿ ਆਉਣ ਵਾਲੇ ਦਿਨਾਂ 'ਚ ਨਵਜੋਤ ਸਿੰਘ ਸਿੱਧੂ ਇਹਨਾਂ ਸਾਰੇ ਮਾਮਲਿਆਂ ਤੇ ਕੀ ਅਹਿਮ ਫੈਸਲਾ ਲੈਣ ਜਾ ਰਹੇ ਹੈ।
ਸਿੱਧੂ ਸਾਹਿਬ, ਅੱਗੇ ਗੱਲ ਹੈ ਜਿਹੜੀ ਉਹ ਲਾਪਤਾ ਸਰੂਪਾਂ ਦੀ ਕਰਾਂਗੇ। ਇਸ ਮਾਮਲੇ ਦੇ ਵਿੱਚ FIR ਹੈ ਜਿਹੜੀ ਉਹ ਹੋ ਚੁੱਕੀ ਹੈ ਤੇ ਹੁਣ SGPC ਦੇ ਵੱਲੋਂ 11 ਦਸੰਬਰ ਨੂੰ ਇੱਕ ਵਿਸ਼ੇਸ਼ ਇਕੱਤਰਤਾ ਬੁਲਾਈ ਗਈ ਹੈ, ਜਿਸ ਮਾਮਲੇ ਦੇ ਵਿੱਚ ਹੁਣ ਵਿਸ਼ੇਸ਼ ਤੌਰ ਤੇ ਗੱਲਬਾਤ ਹੈ ਜਿਹੜੀ ਹੋਣੀ ਹੈ ਕਿ ਹੁਣ ਅੱਗੇ ਇਸ ਮਾਮਲੇ 'ਚ ਕੀ ਹੋਵੇ। ਸੋ ਉਧਰ ਪੰਜ ਸਿੰਘ ਸਾਹਿਬਾਨਾਂ ਦੇ ਵੱਲੋਂ ਜਿਹੜੀ ਸਜ਼ਾ ਸੁਣਾਈ ਗਈ ਹੈ, ਉਸ ਨੂੰ ਲੈ ਕੇ ਵੀ ਜਿਹੜੇ ਪੰਜ ਵਿਅਕਤੀ ਨੇ ਉਹ ਅੱਜ ਸੇਵਾ ਨਿਭਾਉਂਦੇ ਨਜ਼ਰ ਆਏ। ਕੀ ਕਹਿਣਾ ਚਾਹੁੰਦੇ ਹੋ ਦੋਨਾਂ ਵਿਸ਼ਿਆਂ ਤੇ?
ਬਿਲਕੁਲ ਅਹਿਮ ਸਵਾਲ ਹੈ ਜਿਸ ਮੁੱਦੇ ਤੋਂ ਤੁਸੀਂ ਜ਼ਿਕਰ ਕਰ ਰਹੇ ਹੋ। ਆਪਾਂ ਸਾਰੇ ਜਾਣਦੇ ਹਾਂ ਕਿ ਕੁਝ ਦਿਨ ਪਹਿਲਾਂ ਵੱਖ-ਵੱਖ ਜਿਹੜੀਆਂ ਧਾਰਮਿਕ ਜਥੇਬੰਦੀਆਂ, ਸਿੱਖ ਜਥੇਬੰਦੀਆਂ ਜਿਹੜੀਆਂ, ਉਹਨਾਂ ਵੱਲੋਂ ਅੰਮ੍ਰਿਤਸਰ ਦੇ ਵਿੱਚ ਇਕੱਠ ਕੀਤਾ ਗਿਆ, ਜਿਹਦੇ ਕਿਸਾਨ ਜਥੇਬੰਦੀਆਂ ਵੀ ਆਈਆਂ, ਖਾਸ ਤੌਰ ਤੇ ਜਗਜੀਤ ਸਿੰਘ ਡੱਲੇਵਾਲ ਆਏ, ਹੋਰ ਧਾਰਮਿਕ ਆਗੂ ਆਏ, ਵਡਾਲਾ ਸਾਹਿਬ, ਬਾਕੀ ਆਗੂ। ਉਹਨਾਂ ਵੱਲੋਂ ਇੱਕੋ ਗੱਲ ਕੀਤੀ ਗਈ ਸੀ ਕਿ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਲਾਪਤਾ ਹੋਏ ਹੈ, ਪਤਾ ਨਹੀਂ ਲੱਗ ਰਿਹਾ। ਉਹਨਾਂ ਨੇ ਕਿਹਾ ਕਿ ਬਹੁਤ ਵੱਡਾ ਇਹ ਗੁਨਾਹ ਹੈਗਾ ਇਸ ਮਾਮਲੇ ਦੇ ਵਿੱਚ। ਉਹ ਕਹਿੰਦੇ ਕਿ ਇਸ ਮਾਮਲੇ ਵਿੱਚ ਜਾਂਚ ਹੋਣੀ ਚਾਹੀਦੀ ਹੈ, ਪਤਾ ਲੱਗਣਾ ਚਾਹੀਦਾ ਕਿ ਕੌਣ ਆ ਦੋਸ਼ੀ, ਕੌਣ ਹੈ ਜ਼ਿੰਮੇਵਾਰ। ਇਹਦਾ ਅਹਿਮ ਪਹਿਲੂ ਇਹ ਵੀ ਰਿਹਾ, ਆਪਾਂ ਸਾਰੇ ਜਾਣਦੇ ਹਾਂ ਕਿ ਸਪੀਕਰ ਕੁਲਤਾਰ ਸਿੰਘ ਸੰਧਵਾਂ, ਇਸ ਤਰ੍ਹਾਂ ਹੀ ਕੈਬਨਿਟ ਦੇ ਮੰਤਰੀ ਉਹਨਾਂ ਦੇ ਉੱਥੇ ਪਹੁੰਚੇ ਤੇ ਸਰਕਾਰ ਵੱਲੋਂ ਉਸ ਮੁੱਦੇ ਤੇ ਕੇਵਲ ਹਮਾਇਤ ਨਹੀਂ ਕੀਤੀ ਗਈ, ਬਲਕਿ ਜਿਉਂ ਹੀ ਉੱਥੇ ਇਹ ਇਕੱਠ ਹੋਇਆ, ਉਸ ਇਕੱਠ ਦੇ ਵਿੱਚ ਹੀ ਇਹ ਜਾਣਕਾਰੀ ਦਿੱਤੀ ਗਈ ਕਿ ਇਸ ਮਾਮਲੇ ਨੂੰ ਲੈ ਕੇ FIR ਦਰਜ ਕਰ ਲਈ ਗਈ ਹੈ ਕਿ ਕਿਉਂ ਨਾ ਇਸ ਮਾਮਲੇ ਤੇ ਕਾਰਵਾਈ ਕੀਤੀ ਜਾਵੇ, ਔਰ ਉਹਦੇ 'ਚ ਬੇਅਦਬੀ ਦੀ ਧਾਰਾ ਜਿਹੜੀ ਹੈਗੀ ਆ ਉਹ ਵੀ ਨਾਲ ਜੋੜੀ ਗਈ ਹੈ ਕਿ ਸਿੱਧੇ ਤੌਰ ਤੇ ਇਸ ਤਰੀਕੇ ਨਾਲ ਗੁਰੂ ਗ੍ਰੰਥ ਜਿਹੜੇ ਸਾਡਾ ਅਸੀਂ ਮੰਨਦੇ ਹਾਂ, ਦੁਨੀਆ ਭਰ 'ਚ ਬੈਠਾ ਸਿੱਖ ਪੰਜਾਬੀ ਭਾਈਚਾਰਾ ਨਤਮਸਤਕ ਹੁੰਦਾ ਹੈ। ਇਹ ਤੋਂ ਸਾਡੇ ਲਈ ਕੋਈ ਪਵਿੱਤਰ ਜਾਂ ਉੱਪਰ ਸਥਾਨ ਹੋ ਨਹੀਂ ਸਕਦਾ ਗੁਰੂ ਗ੍ਰੰਥ ਸਾਹਿਬ ਤੋਂ ਉੱਪਰ, ਤੇ ਉਸ ਦਾ ਇਸ ਤਰੀਕੇ ਨਾਲ ਇੰਨੇ ਸਰੂਪਾਂ ਦਾ ਲਾਪਤਾ ਹੋਣਾ ਔਰ ਉਹਦੀ ਕੋਈ ਜਾਂਚ ਪੜਤਾਲ ਨਾ ਹੋਣੀ, ਉਹ ਦੋਸ਼ੀ ਕਟਹਿਰੇ 'ਚ ਨਾ ਖੜੇ ਕਰਨੇ, ਇਹ ਸਾਰੇ ਮਾਮਲੇ ਲੈ ਕੇ FIR ਦਰਜ ਹੋਈ ਹੈ। ਉਹਦੀ ਕਾਰਵਾਈ ਤਾਂ ਅਗਲੇ ਦਿਨ ਦੇਖਿਆ ਜਾਏਗਾ ਕੀ ਹੁੰਦੀ ਹੈ ਕੀ ਨਹੀਂ ਹੁੰਦੀ। ਪਰ ਇੱਕ ਵੱਡਾ ਵਿਵਾਦ ਛਿੜ ਗਿਆ। ਵੱਡਾ ਵਿਵਾਦ ਇਸ ਕਦਰ ਛਿੜ ਗਿਆ, ਸਰਕਾਰ ਨੇ FIR ਦਰਜ ਕੀਤੀ ਹੈ ਔਰ ਸਿੱਖ ਜਥੇਬੰਦੀਆਂ ਨੇ ਮੰਗ ਕੀਤੀ ਕਿ ਮਾਮਲੇ ਦੀ ਜਾਂਚ ਹੋਣੀ ਚਾਹੀਦੀ ਹੈ। ਦੂਜੇ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਾਫ਼ ਤੌਰ ਤੇ ਕਿਹਾ ਕਿ ਇਸ ਮਾਮਲੇ ਦਾ ਨਿਪਟਾਰਾ ਹੋ ਚੁੱਕਾ ਹੈ। ਅਕਾਲ ਤਖਤ ਦੇ ਜਥੇਦਾਰ ਵੱਲੋਂ ਇਸ ਮਾਮਲੇ ਦੀ ਹਦਾਇਤ ਦੇ ਉੱਤੇ ਜਿਹੜੀ ਕਮੇਟੀ ਬਣਾਈ ਸੀ, ਉਹ ਕਮੇਟੀ ਦੀ ਰਿਪੋਰਟ ਵੀ ਆਈ ਹੈ। ਉਹਦੇ ਮੁਤਾਬਕ ਕਹਿੰਦੇ ਬੇਅਦਬੀ ਦਾ ਕੋਈ ਮਾਮਲਾ ਨਹੀਂ, ਮਾਮਲਾ ਸਿਰਫ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਜਿਹੜੇ ਦਿੱਤੇ ਗਏ ਉਹਨਾਂ ਦੇ ਪੈਸਿਆਂ ਦੇ ਲੈਣ ਦੇਣ ਦਾ ਮਾਮਲਾ, ਕਿ ਪੈਸੇ ਸਹੀ ਢੰਗ ਨਾਲ ਨਹੀਂ ਲਏ ਗਏ ਜਾਂ ਨਹੀਂ ਦਰਜ ਕੀਤੇ ਗਏ, ਖੁਰਦ-ਬੁਰਦ ਹੋਏ ਆ, ਉਸ ਮਾਮਲੇ ਨੂੰ ਲੈ ਕੇ ਕਾਰਵਾਈ ਵੀ ਕਹਿੰਦੇ ਕੀਤੀ ਗਈ ਹੈ। ਇਹ ਕਿਹਾ ਗਿਆ ਕਿ ਸਰਕਾਰ ਸਿੱਧੇ ਤੌਰ ਤੇ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਾਮਲਿਆਂ 'ਚ ਦਖਲ ਦੇ ਰਹੀ ਹੈ। ਹੁਣ ਕਿਹਾ ਜਾ ਸਕਦਾ ਹੈ ਕਿ ਗੁਰੂ ਗ੍ਰੰਥ ਦੇ ਜਿਹੜੇ ਸਰੂਪ ਲਾਪਤਾ ਹੋਏ ਉਹਨਾਂ ਨੂੰ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸਰਕਾਰ ਆਹਮਣੋ ਸਾਹਮਣੇ ਨਜ਼ਰ ਆ ਰਿਹਾ। ਹੁਣ ਇਸ ਮਾਮਲੇ 'ਚ ਇਕੱਲੀ ਸਰਕਾਰ ਨਹੀਂ ਹੈ, ਸਗੋਂ ਵੱਖ-ਵੱਖ ਸਿੱਖ ਜਥੇਬੰਦੀਆਂ ਨੇ ਵੀ ਇਸ ਮਾਮਲੇ ਦੀ ਮੰਗ ਕੀਤੀ ਸੀ ਕਿ ਸਹੀ ਢੰਗ ਨਾਲ ਗੱਲ ਨਹੀਂ ਹੋਈ। ਜੇ ਆਪਾਂ ਸਿੱਖ ਜਥੇਬੰਦੀਆਂ ਦੀ ਗੱਲ ਕਰੀਏ ਤਾਂ ਮੈਂ ਦਰਸ਼ਕਾਂ ਨਾਲ ਇਹ ਵੀ ਜ਼ਰੂਰ ਸਾਂਝ ਰੱਖਣੀ ਚਾਹਾਂਗਾ ਕਿ ਜਿੱਥੋਂ ਤੱਕ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਵਾਲ ਹੈ, ਉਹਨਾਂ ਵੱਲੋਂ ਵੀ ਬਕਾਇਦਾ ਮੀਟਿੰਗ ਕਰਕੇ ਸਰਕਾਰ ਦੇ ਫੈਸਲੇ ਦੀ ਹਮਾਇਤ ਕੀਤੀ ਗਈ ਹੈ ਕਿ ਦੋਸ਼ੀ ਸਾਹਮਣੇ ਆਉਣੇ ਚਾਹੀਦੇ ਹੈ, ਜਾਂਚ ਹੋਣੀ ਚਾਹੀਦੀ ਹੈ। ਔਰ ਇਹ ਕਿਹਾ ਗਿਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੇ ਪ੍ਰਧਾਨ ਹੈ, ਉਹਨਾਂ ਨੂੰ ਇਸ ਜਾਂਚ ਦੇ ਵਿੱਚ ਸਹਿਯੋਗ ਕਰਨਾ ਚਾਹੀਦਾ। ਇੱਕ ਬਹੁਤ ਹੀ ਪੇਚੀਦਾ ਤੇ ਗੰਭੀਰ ਮਾਮਲਾ ਬਣਦਾ ਨਜ਼ਰ ਆ ਰਿਹਾ। ਉਹ ਸਾਰੀ ਸਥਿਤੀ ਤੇ ਚੱਲਦਿਆਂ ਹੁਣ 11 ਦਸੰਬਰ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੇਵਲ ਤੇ ਕੇਵਲ ਇਸੇ ਅਹਿਮ ਮੁੱਦੇ ਤੇ ਆਪਣੀ ਅੰਤਰਿਮ ਕਮੇਟੀ ਦੀ ਮੀਟਿੰਗ ਰੱਖੀ ਹੈ।
ਜੀ ਜੀ ਹੂੰ
ਦੇਖਿਆ ਜਾਏਗਾ ਕਿ SGPC ਉਸ ਮਾਮਲੇ 'ਚ ਕੀ ਫੈਸਲਾ ਲੈਂਦੀ ਹੈ, ਪਰ ਇਹ ਕਿਹਾ ਜਾ ਸਕਦਾ ਹੈ ਕਿ ਬਹੁਤ ਹੀ ਅਹਿਮ ਮੁੱਦਾ, ਜਿਸ ਮੁੱਦੇ ਤੇ 11 ਦਸੰਬਰ ਨੂੰ SGPC ਵੱਲੋਂ ਆਪਣੀ ਅੰਤਰਿਮ ਕਮੇਟੀ ਦੀ ਮੀਟਿੰਗ ਕੀਤੀ ਜਾ ਰਹੀ ਹੈ।
ਜੀ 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 ਜੀ
ਕੀ ਕੋਈ ਅਜਿਹਾ ਫੈਸਲਾ ਲਿਆ ਜਾਏਗਾ ਕਿ ਸਰਕਾਰ ਨੇ ਜੋ ਕੀਤਾ ਉਸ ਨੂੰ ਰੱਦ ਕੀਤਾ ਜਾਏਗਾ, ਕੋਈ ਜਾਂਚ ਦਾ ਪਹਿਲੂ ਸਾਹਮਣੇ ਲਿਆਂਦਾ ਜਾਏਗਾ? ਇਹ ਸਥਿਤੀ ਜਿਹੜੇ ਮੀਟਿੰਗ ਤੋਂ ਬਾਅਦ ਆਪਣੇ ਨਜ਼ਰਾਂ 'ਚ ਬਣੀਆਂ ਰਹਿਣਗੀਆਂ। ਕੀ ਫੈਸਲਾ ਲਿਆ ਜਾਂਦਾ ਉਹ ਸਾਰਿਆਂ ਦੇ ਸਾਹਮਣੇ ਸਪਸ਼ਟ ਹੋਣ ਤੋਂ ਬਾਅਦ ਹੀ ਆਪਾਂ ਉਹਨਾਂ ਮੁੱਦਿਆਂ ਤੇ ਟਿੱਪਣੀ ਕਰ ਸਕਦੇ ਹਾਂ।
ਜੀ ਜੀ ਜੀ
ਜੀ,
ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ ਲਈ।
ਮਿਹਰਬਾਨੀ।
ਜੀ, ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੁਣਾਂ ਦੇ ਵੱਲੋਂ 14 ਸਿੱਖ ਮੈਂਬਰਾਂ ਨੂੰ ਇੱਕ ਪੱਤਰ ਭੇਜਿਆ ਗਿਆ, ਜਿਸ ਦੇ ਵਿੱਚ ਮੰਗ ਕੀਤੀ ਗਈ ਹੈ ਕਿ ਵੀਰ ਬਾਲ ਦਿਵਸ ਨੂੰ ਸਾਹਿਬਜ਼ਾਦਾ ਸ਼ਹੀਦੀ ਦਿਵਸ ਹੈ ਜਿਹੜਾ ਉਹ ਕੀਤਾ ਜਾਵੇ, ਯਾਨੀ ਕਿ ਇਸ ਦਾ ਨਾਮ ਬਦਲਿਆ ਜਾਵੇ। ਉਧਰ ਸੁਖਬੀਰ ਸਿੰਘ ਬਾਦਲ ਹੁਣਾਂ ਦੇ ਵੱਲੋਂ ਵੱਡਾ ਐਲਾਨ ਕਰ ਦਿੱਤਾ ਗਿਆ ਕਿ 2027 ਦੇ ਵਿੱਚ ਉਹ ਗਿੱਦੜਬਾਹਾ ਤੋਂ ਚੋਣ ਲੜਨਗੇ, ਜੋ ਕਿ ਇਸ ਸਮੇਂ akalidal ਦੇ ਲਈ ਇੱਕ ਵੱਡਾ ਕਹਿ ਲਓ ਕਿ ਸਮਾਂ ਹੈ, ਇੱਕ ਵੱਡਾ ਹਲਕਾ ਵੀ ਹੈ ਜਿੱਥੇ ਉਹਨਾਂ ਦਾ ਲੰਬੇ ਸਮੇਂ ਤੱਕ ਰਾਜ ਰਿਹਾ। ਉਮੀਦ ਕਰਦੇ ਹਾਂ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਕੱਲ੍ਹ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।